ਸਾਨੂੰ ਇਹ ਵੀਰ 2018 ਦੇ ਵਿੱਚ 21/11/2018 ਵਾਲੇ ਦਿਨ ਜੱਸੀਆਂ ਪਿੰਡ ਆ ਹੈਬੋਵਾਲ ਕੋਲੇ, ਲੁਧਿਆਣੇ ਸ਼ਹਿਰ 'ਚ ਪੈਂਦਾ, ਉੱਥੋਂ ਰੇਲਵੇ ਲਾਈਨਾਂ ਦੇ ਕੋਲੋਂ ਮਿਲਿਆ ਸੀ। ਇਹਦੀ ਲੱਤ ਟੁੱਟੀ ਹੋਈ ਸੀ, ਬਹੁਤ ਬੁਰੀ ਹਾਲਤ ਸੀ ਇਹਦੀ ਵੀਰ ਦੀ। 2 ਸਾਲ ਲਗਭਗ ਇਹ ਸਾਡੇ ਕੋਲ ਰਿਹਾ। 4/3/2020 ਨੂੰ ਇਹ ਵੀਰ ਬਿਲਕੁਲ ਠੀਕ ਹੋ ਕੇ ਫਿਰ ਇਹ ਕਹਿੰਦਾ ਮੈਂ ਆਪਣੇ ਘਰੇ ਜਾਣਾ, ਸਹਾਰਨਪੁਰ ਯੂਪੀ ਜਾਣਾ। ਉਸ ਤੋਂ ਬਾਅਦ ਫਿਰ ਇਹ ਵੀਰ ਹੁਣ ਸਾਨੂੰ ਆਹ ਹਾਲਾਤਾਂ 'ਚ ਮਿਲਿਆ। ਹੁਣ ਇਹ ਬੋਲ ਨਹੀਂ ਸਕਦਾ, ਅਧਰੰਗ ਹੋਇਆ ਹੋਇਆ ਇਹਨੂੰ। ਕਹਾਂ ਸੇ ਆਏ? ਨਹੀਂ, ਕਹਾਂ ਰਹਤੇ ਥੇ, ਰਹਤੇ ਕਹਾਂ ਥੇ? ਬੜੀ ਦੁੱਖ ਦੀ ਗੱਲ ਆ ਵੀ ਐਦਾਂ ਚੋਰਾਂ ਵਾਂਗੂ ਐਦਾਂ ਇਸ ਘਰ ਦੇ ਵਿੱਚ ਤੇ ਤੁਸੀਂ ਆਏ ਹੋ, ਇਸ ਘਰ ਤੇ ਵੀ ਤੁਹਾਨੂੰ ਵਿਸ਼ਵਾਸ ਨਹੀਂ ਸੀਗਾ। ਪਰ ਗੱਲ ਕਰਮਾਂ ਦੀ ਹੈ ਭਾਈ, ਜਿਹੜੇ ਆ ਧੱਕੇ ਖਾਣੇ ਸੀ, ਜਿਹੜਾ ਦੁੱਖ ਝੱਲਣਾ ਸੀ, ਹੁਣ ਜ਼ਿੰਦਗੀ ਭਰ ਲਈ ਅਪਾਹਜ ਹੋ ਗਏ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਜਿਹੜੇ ਇਨਸਾਨ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹਦਾ ਨਾਮ ਸਮੇਂ ਸਿੰਘ ਆ, ਸਮੇਂ ਟਾਈਮ, ਸਮੇਂ ਸਿੰਘ। ਤੇ ਇਹਦੇ ਬਾਪ ਦਾ ਨਾਮ ਜੋਤੀ ਸਿੰਘ ਦੱਸਿਆ ਸੀ ਇਹਨੇ ਵੀਰ ਨੇ। ਸਾਨੂੰ ਇਹ ਵੀਰ 2018 ਦੇ ਵਿੱਚ 21/11/2018 ਵਾਲੇ ਦਿਨ ਜੱਸੀਆਂ ਪਿੰਡ ਆ ਹੈਬੋਵਾਲ ਕੋਲੇ, ਲੁਧਿਆਣੇ ਸ਼ਹਿਰ 'ਚ ਪੈਂਦਾ, ਉੱਥੋਂ ਰੇਲਵੇ ਲਾਈਨਾਂ ਦੇ ਕੋਲੋਂ ਮਿਲਿਆ ਸੀ। ਇਹਦੀ ਲੱਤ ਟੁੱਟੀ ਹੋਈ ਸੀ, ਬਹੁਤ ਬੁਰੀ ਹਾਲਤ ਸੀ ਇਹਦੀ ਵੀਰ ਦੀ। ਤਾਂ ਉੱਥੋਂ ਕੁਝ ਵੀਰ ਫਿਰ ਸਾਡੇ ਕੋਲ ਲੈ ਕੇ ਆਏ ਸੁਪਨਿਆਂ ਦੇ ਘਰ। ਉਦੋਂ ਬਾਰਨਹਾੜੇ ਰਹਿੰਦੇ ਸੀ ਅਸੀਂ। ਤੇ ਫਿਰ ਸਮੇਂ ਸਿੰਘ ਦਾ ਇਲਾਜ ਸ਼ੁਰੂ ਹੋਇਆ ਤਾਂ ਸਮੇਂ ਸਿੰਘ ਸਾਡੇ ਕੋਲੇ ਸੁਪਨਿਆਂ ਦੇ ਘਰ 'ਚ ਰਹਿਣ ਲੱਗਿਆ। ਇਹਦੀ ਲੱਤ ਤੇ ਸਕੰਜਾ ਲੱਗਿਆ ਹੋਇਆ ਸੀ। ਕਰੀਬ 6-7 ਮਹੀਨੇ ਉਹ ਸਕੰਜਾ ਲੱਗਿਆ ਰਿਹਾ ਇਹਦੀ ਲੱਤ ਤੇ। ਤਾਂ 2 ਸਾਲ ਲਗਭਗ ਇਹ ਸਾਡੇ ਕੋਲ ਰਿਹਾ। 4/3/2020 ਨੂੰ ਇਹ ਵੀਰ ਬਿਲਕੁਲ ਠੀਕ ਹੋ ਕੇ ਫਿਰ ਇਹ ਕਹਿੰਦਾ ਮੈਂ ਆਪਣੇ ਘਰੇ ਜਾਣਾ, ਸਹਾਰਨਪੁਰ ਯੂਪੀ ਜਾਣਾ। ਅਸੀਂ ਇਹਨੂੰ ਬੜਾ ਸਮਝਾਇਆ ਸੀ ਵੀ ਤੂੰ ਰੁਕ ਜਾ, ਵੀ ਨਾ ਜਾ, ਵੀ ਤੂੰ ਇੰਨਾ ਟਾਈਮ ਸਾਡੇ ਕੋਲ ਰਿਹਾ, ਸੇਵਾ ਕਰਾ, ਤੂੰ ਠੀਕ ਹੋਇਆ ਹੁਣ, ਹੁਣ ਸਾਡੇ ਨਾਲ ਸੇਵਾ ਕਰਾ। ਕਿਉਂਕਿ ਸਾਨੂੰ ਪਤਾ ਸੀ ਇਹਦੇ ਹਾਲਾਤ ਕੀ ਹੈ, ਕਿਉਂਕਿ ਘਰਦਿਆਂ ਦਾ ਨੰਬਰ ਨਹੀਂ ਸੀ ਦੇ ਪਾ ਰਿਹਾ, ਨਾ ਕੋਈ ਮਿਲਣ ਆਇਆ ਸੀ, ਕੋਈ ਨਾ ਪੁੱਛਣ ਆਇਆ ਸੀ। ਚਲੋ ਇਹ ਸਾਡੇ ਕੋਲੋਂ ਚਲਾ ਗਿਆ ਜੀ। ਫਿਰ ਇਹ ਸਾਡੇ ਕੋਲੇ 22/3/20 ਨੂੰ ਵਾਪਸ ਆ ਗਿਆ ਮੁੜ ਕੇ ਫਿਰ ਵੀ ਮੈਂ ਸੇਵਾ ਕਰਾਉਣੀ ਹੈ। ਫਿਰ ਥੋੜ੍ਹੇ ਦਿਨ ਸਾਡੇ ਕੋਲ ਰਿਹਾ। ਫਿਰ ਇਹ 17/9/20 ਨੂੰ ਫਿਰ ਚਲਾ ਗਿਆ ਵਾਪਸ। ਇਹ ਕਹਿੰਦਾ ਜੀ ਮੈਂ ਸਹਾਰਨਪੁਰ ਜਾਣਾ, ਵੀ ਮੈਂ ਹੁਣ ਇੱਥੇ ਨਹੀਂ ਰਹਿ ਸਕਦਾ। ਉਸ ਤੋਂ ਬਾਅਦ ਫਿਰ ਇਹ ਵੀਰ ਹੁਣ ਸਾਨੂੰ ਆਹ ਹਾਲਾਤਾਂ 'ਚ ਮਿਲਿਆ। ਹੁਣ ਇਹ ਬੋਲ ਨਹੀਂ ਸਕਦਾ, ਅਧਰੰਗ ਹੋਇਆ ਹੋਇਆ ਇਹਨੂੰ, ਕੋਈ ਪਾਸਾ ਚੱਲਦਾ ਨਹੀਂ। ਚੱਕ ਕੇ ਲੈਟਰਿਨ ਬਾਥਰੂਮ ਕਰਾ ਰਹੇ, ਵਿੱਚੇ ਹੀ ਹੋ ਰਿਹਾ। ਹੁਣ ਡਾਈਪਰ ਲਾਇਆ ਹੋਇਆ ਤੇ ਲੈਟਰਿਨ ਬਾਥਰੂਮ ਵੀ ਵਿੱਚ ਹੀ ਹੋ ਰਿਹਾ ਇਹਦਾ। ਇਸ ਵਾਰ ਜਦੋਂ ਹੁਣ ਸਾਡੇ ਕੋਲ ਆਇਆ, ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਕੁਝ ਵੀਰ ਇਹਦੀ ਮਦਦ ਕਰਨਾ ਚਾਹੁੰਦੇ ਸੀ, ਪਰ ਉਹਨਾਂ ਨੇ ਬੜਾ ਘਟੀਆ ਤਰੀਕਾ ਅਪਣਾਇਆ। ਇੱਥੇ ਇਹਨੂੰ ਲੈ ਕੇ ਆਏ, ਸਾਡੇ ਕੋਲੇ ਵੀਡੀਓ ਆ ਵਿੱਚ ਆ, ਤੁਸੀਂ ਦੇਖੋ, ਵੀਡੀਓ ਵੀ ਅਸੀਂ ਅਟੈਚ ਕੀਤੀ ਹੈ ਨਾਲ। ਆਟੋ ਰੋਕਦੇ ਆ ਉਹ, ਆਟੋ 'ਚ ਇਹਨੂੰ ਚੱਕਦੇ ਆ, ਚੱਕ ਕੇ ਲਾਹ ਕੇ ਇੱਥੇ ਕੁਰਸੀ ਤੇ ਬਿਠਾਉਂਦੇ ਆ ਤੇ ਆਟੋ ਲੈ ਕੇ ਭੱਜ ਜਾਂਦੇ ਆ। ਕੋਈ ਦੱਸ ਕੇ ਨਹੀਂ ਜਾਂਦੇ ਉਹ ਸਾਨੂੰ, ਕੋਈ ਗੱਲ ਨਹੀਂ ਕਰਦੇ ਵੀ ਇਹ ਕੌਣ ਆ, ਕਿੱਥੋਂ ਲਿਆਂਦਾ, ਕੀ ਗੱਲ ਆ। ਬੜੀ ਦੁੱਖ ਦੀ ਗੱਲ ਆ ਵੀ ਐਦਾਂ ਚੋਰਾਂ ਵਾਂਗੂ ਐਦਾਂ ਇਸ ਘਰ ਦੇ ਵਿੱਚ ਤੇ ਤੁਸੀਂ ਆਏ ਹੋ, ਇਸ ਘਰ ਤੇ ਵੀ ਤੁਹਾਨੂੰ ਵਿਸ਼ਵਾਸ ਨਹੀਂ ਸੀਗਾ ਵੀ ਤੁਸੀਂ ਐਦਾਂ ਚੋਰੀ ਇਹ ਬੰਦਾ ਲਾਹ ਕੇ ਭੱਜ ਗਏ ਹੋ। ਤੇ ਜਿਹੜਾ ਹੁਣ ਬੋਲ ਵੀ ਨਹੀਂ ਸਕਦਾ, ਕੁਦਰਤੋਂ ਅਸੀਂ ਇਹਨੂੰ ਪਛਾਣਦੇ ਹਾਂ, ਇਹ ਸਾਡਾ ਪੁਰਾਣਾ ਮੈਂਬਰ ਸੀ। ਇਹਦੇ ਨਸ਼ੇ ਕਰਕੇ ਇਹਦੀ ਆਹ ਹਾਲਤ ਹੋਈ ਆ। ਇਹਨੂੰ ਉਦੋਂ ਵੀ ਸਮਝਾਇਆ ਸੀ ਵੀ ਤੂੰ ਨਾ ਜਾ, ਵੀ ਤੂੰ ਜਾ ਕੇ ਸ਼ਰਾਬ ਹੀ ਪੀਣੀ ਆ, ਪਰ ਨਹੀਂ ਮੰਨਿਆ। ਅੱਜ ਉਸੇ ਸ਼ਰਾਬ ਕਰਕੇ ਕਹਿ ਦਈਏ ਜਾਂ ਇਹਦੀਆਂ ਮਾੜੀਆਂ ਮਾੜੀਆਂ ਆਦਤਾਂ ਕਰਕੇ ਕਹਿ ਦਈਏ, ਨਾ ਹੁਣ ਹੱਥ ਹਿਲਦਾ, ਅਧਰੰਗ ਹੋ ਗਿਆ। बोल, कहाँ से आए हो तुम? कहाँ से आए हो? नहीं, कहाँ रहते थे, रहते कहाँ थे? हैं? ਕੀ?
ਯੂਪੀ ਤੋਂ।
ਯੂਪੀ ਤੋਂ ਆਇਆ? ਯੂਪੀ ਕਿੱਥੇ ਚਲੇ ਗਏ ਤੂੰ? ਸਹਾਰਨਪੁਰ ਗਏ ਸੀ? ਪਿੰਡ ਦਾ ਕੀ ਨਾਂ ਹੈ? ਕੀ? ਬਾਕੀ ਜਿਹੜਾ ਦੁੱਖ ਸੁੱਖ ਜ਼ਿੰਦਗੀ 'ਚ ਲਿਖਿਆ, ਜਿਵੇਂ ਲਿਖਿਆ ਉਵੇਂ ਕੱਟਣਾ ਵਾ। ਕਰਮਾਂ ਦੀ ਵੀ ਕੋਈ ਬਾਬੇ ਨੇ ਬਣਾਈ ਹੋਈ ਹੈ ਇੱਕ ਖੇਡ, ਉਹੀ ਸਾਡੇ ਨਾਲ ਫਿਰ ਉਵੇਂ ਉਵੇਂ ਖੇਡਦਾ ਜਿੱਦਾਂ ਜਿੱਦਾਂ ਸਾਡੇ ਕਰਮਾਂ 'ਚ ਲਿਖਿਆ ਹੁੰਦਾ। ਤੇ ਨਹੀਂ ਤਾਂ ਸਮੇਂ ਸਿੰਘ 2018 ਦਾ ਸਾਡੇ ਕੋਲ ਆਇਆ ਹੋਇਆ ਸੀ, ਅੱਜ 2025 ਦੇ ਵਿੱਚ ਖੜੇ ਆ, 7 ਸਾਲ ਹੋ ਗਏ ਸੀ। ਤੇ ਇਹ ਵੀਰ ਇੱਥੇ ਸਾਡੇ ਕੋਲੇ ਸੇਵਾ ਕਰਾਉਂਦਾ ਹੁੰਦਾ। ਪਰ ਗੱਲ ਕਰਮਾਂ ਦੀ ਹੈ ਭਾਈ, ਜਿਹੜੇ ਆ ਧੱਕੇ ਖਾਣੇ ਸੀ, ਜਿਹੜਾ ਦੁੱਖ ਝੱਲਣਾ ਸੀ, ਹੁਣ ਜ਼ਿੰਦਗੀ ਭਰ ਲਈ ਅਪਾਹਜ ਹੋ ਗਿਆ। ਅਰਦਾਸ ਕਰਿਓ ਇਹ ਵੀਰ ਆਪਣੇ ਜੋਗਾ ਹੋ ਜਾਵੇ, ਤੁਰਨ ਫਿਰਨ ਜੋਗਾ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਵੇ। ਤੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਜਿਹੜੇ ਛੱਡ ਕੇ ਗਏ ਆ ਭਾਈ, ਅਸੀਂ ਪਤਾ ਵੀ ਕੀਤਾ, ਜਿਹੜੇ ਆਟੋ ਵੇਲੇ ਵੀਰ ਦੇ ਆਟੋ ਸੀਗੇ ਜਿਹਦੇ ਕਿਰਾਏ ਤੇ ਦਿੱਤੇ ਹੋਏ ਆਟੋ, ਉਹਦੇ ਨਾਲ ਵੀ ਸਾਡੀ ਸੰਪਰਕ ਹੋਈ ਹੈ ਨਾ। ਕੀ ਕਹਿੰਦਾ ਉਹ? ਆ ਜਾ ਗਾਂਹ ਨੂੰ।
ਜੀ, ਉਹਦੇ ਜਿਹੜਾ ਤਿੰਨ ਆਟੋ ਚੱਲਦੇ ਆ ਲੁਧਿਆਣਾ ਸ਼ਹਿਰ 'ਚ, ਉਹਨਾਂ 'ਚੋਂ ਇੱਕ ਡਰਾਈਵਰ ਸੀਗਾ, ਡਰਾਈਵਰ ਦੇ ਕੋਲ ਫੋਨ ਨਹੀਂ ਹੈ।
ਹੂੰ ਹੂੰ
ਫਿਰ ਸ਼ਾਮ ਨੂੰ ਉਹਨੇ ਡਰਾਈਵਰ ਨਾਲ ਗੱਲ ਕਰਾਈ ਸੀ, ਉਹਨੇ ਐਡਰੈਸ ਦੱਸਿਆ ਜੀ, ਵੱਡੀ ਹੈਬੋਵਾਲ ਬਲੋਕੀ ਰੋਡ ਨੇਤਾਜੀ ਪਾਰਕ ਕੋਲੇ ਕਿਤੇ ਕਿਸੇ ਦੇ ਘਰੋਂ ਉਹਨਾਂ ਨੇ ਸਵਾਰੀ ਚੱਕੀ ਸੀ ਅਤੇ ਉਹ ਇੱਥੇ ਲਾਹ ਕੇ ਚਲੇ ਗਏ।
ਹੂੰ ਅੱਛਾ
ਜੀ, ਉਹਨਾਂ ਨੇ ਦੱਸਿਆ ਨਹੀਂ ਸੀ ਵੀ ਕਿਸ ਪਰਪਸ ਲਈ ਚੱਲੇ ਹਾਂ ਅਤੇ ਵੀ ਇੱਦਾਂ ਇੱਦਾਂ ਕਰਕੇ ਜਾਣਾ ਲੁਧਿਆਣੇ, ਆਪਣਾ ਹਸਨਪੁਰ ਜਾਣਾ ਵਾ, ਅਤੇ ਇੱਥੇ ਲਾ ਕੇ ਫਿਰ ਉਹ ਵਾਪਿਸ ਚਲੇ ਗਏ ਸੀ।
ਤੇ ਉਹਨਾਂ ਨੂੰ ਵੀ ਬੇਨਤੀ ਹੈ ਭਾਈ, ਜੇ ਤੁਸੀਂ ਵਾਕਈ, ਚਲੋ ਜੇ ਉਸ ਟਾਈਮ ਤੁਹਾਨੂੰ ਨਹੀਂ ਸੀ ਪਤਾ, ਹੁਣ ਤਾਂ ਆ ਕੇ ਮਿਲ ਕੇ ਜਾਓ, ਸਾਨੂੰ ਦੱਸ ਕੇ ਜਾਓ ਵੀ ਇਹਨੂੰ ਕਿੱਥੋਂ ਲੈ ਕੇ ਆਏ ਸੀ, ਕਿਹਦੇ ਕਹਿਣ ਤੇ ਲੈ ਕੇ ਆਏ ਸੀ। waheguru ਜੀ ਕਾ ਖਾਲਸਾ, waheguru ਜੀ।